ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿੰਨੇ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਵਾਲੇ ਕੰਮ ਕਰ ਕਰਕੇ ਹੁਣ ਲੱਗੀਆਂ ਕੱਪੜਿਆਂ ਸਮੇਟਣ। ਮੈਂ ਕਿਹਾ ਤਹਿ ਮਾਰ ਕੇ ਰੱਖਦਾ ਤੇ ਮਸ਼ੀਨ ਲਾਈ ਹੋਈ ਹੈ, ਜਿਹੜੇ ਧੋਣੇ ਵਾਲੇ ਸੀਗੇ ਮਸ਼ੀਨ 'ਚ ਪਾ ਤੇ ਆਪਾਂ ਨੇ, ਉਹ ਧੋ ਹੋ ਰਹੇ ਨੇ ਤੇ ਇਹਨਾਂ ਨੂੰ ਚੱਕ ਦਈਏ। ਹੁਣ ਆਪਣੇ ਇਸ ਟਾਈਮ ਨਾ ਇੱਧਰ ਧੁੱਪ ਆ ਜਾਂਦੀ ਹੈ, ਵਿਹੜੇ 'ਚ ਹੈ ਨਹੀਂ, ਹੁਣ ਆ ਕਮਰੇ 'ਚ ਹੈ। ਜੇ ਟਾਕੀ ਖੋਲਤੀ ਨਾ ਫਿਰ ਵੱਧ ਆਊਗੀ। ਬਸ ਹੁਣ ਤਹਿ ਮਾਰ ਕੇ ਇਹਨਾਂ ਨੂੰ ਲਾ ਦਈਏ। ਕੱਪੜੇ ਜਿੰਨੇ ਮਰਜ਼ੀ ਤਹਿ ਮਾਰ ਮਾਰ ਚੱਕੀ ਚੱਲੋ, ਓਨੇ ਦੇ ਓਨੇ ਹੀ ਹਿਲੇ ਰਹਿੰਦੇ ਨੇ। ਤੇ ਹੁਣ ਜਿਹੜੇ ਮੈਂ ਸਿਲਾਈ ਕਰਨ ਵਾਲੇ ਨੇ ਮਾੜੇ ਮੋਟੇ ਉਧੜੇ ਹੋਏ ਹਨਾ, ਤਰਪਾਈਆਂ ਵਗੈਰਾ ਜਾਂ ਮਸ਼ੀਨ ਨਾਲ ਸਿਉਣ ਵਾਲੇ, ਉਹ ਸਾਈਡ ਤੇ ਕੱਢ ਲਾਂਗੇ। ਫਿਰ ਆਪਾਂ ਜਦੋਂ ਰਾਤ ਨੂੰ ਟਾਈਮ ਲੱਗੂ ਨਾ, ਆਪਣਾ ਸਾਰਾ ਕੰਮ ਨਿਬੜਨ ਤੋਂ ਬਾਅਦ ਉਦੋਂ ਸਿਲਾਈ ਕਰ ਲਾਂਗੇ। ਹੁਣ ਜਿਹੜੇ ਤਹਿ ਮਾਰਨ ਵਾਲੇ ਨੇ ਸਾਰੇ ਮਾਰ ਲਏ। ਕੰਮ ਬਹੁਤ ਜ਼ਿਆਦਾ ਨੇ, ਦਿਨ ਅੱਧਾ ਨਿਕਲ ਚੁੱਕਿਆ, ਅੱਧਾ ਰਹਿ ਗਿਆ ਬਸ। ਸਾਗ ਤੋੜ ਕੇ ਰੱਖਣਾ, ਸਵੇਰੇ ਬਣਾਵਾਂਗੇ।
ਬਾਲਟੀ ਥੱਲੇ ਹੀ ਆ।
ਕਿਹੜੀ ਬਾਲਟੀ? ਹਾਂ, ਕੱਪੜੇ ਲੈਣੇ ਆ? ਕਿਹੜਾ ਲੈਣਾ?
ਹਾਂਜੀ, ਇੱਥੇ ਜਦੋਂ ਮੈਂ ਤਹਿ ਮਾਰ ਲਿ ਲੱਗੀ ਹੋਈ ਸੀਗੀ, ਫਿਰ ਸਹਿ ਦੇ ਪਾਪਾ ਆ ਗਏ ਸੀ। ਉਹ ਕਹਿੰਦੇ ਸੀ, ਕਹਿੰਦੇ ਮੈਂ ਨਹਾਉਣਾ ਵੀ ਮੈਨੂੰ ਕੱਪੜੇ ਦੇ ਦੇ। ਬਾਲਟੀ ਪੁੱਛ ਰਹੇ ਸੀ। ਬਾਲਟੀ ਮੈਂ ਨਾ ਕੱਪੜੇ ਕਚਾਲਣ ਖਾਤਰ ਉੱਪਰ ਚੱਕ ਲਿਆਈ ਸੀ, ਜਿਹੜੇ ਥੱਲੇ ਨਹਾਉਂਦੇ ਹੁੰਦੇ ਬੜਾ ਬਾਲਟੀ ਨਾ, ਫਿਰ ਉਹਦੇ ਵਿੱਚ ਪਾਣੀ ਗਰਮ ਠੰਡਾ ਵਧੀਆ ਹੋ ਜਾਂਦਾ, ਖੁੱਲ੍ਹਾ ਪਾਣੀ। ਅਤੇ ਉਹ ਫਿਰ ਮੈਂ ਨਾ ਕੱਪੜਿਆਂ ਖਾਤਰ ਉੱਪਰ ਲਿਆਈ ਸੀ ਅਤੇ ਉਹੀ ਬਾਲਟੀ ਪੁੱਛ ਰਹੇ ਸੀ, ਕਹਿੰਦੇ ਕਿੱਥੇ ਆ ਨਹਾਉਣ ਵਾਲੀ। ਅਤੇ ਫਿਰ ਮੈਂ ਕਿਹਾ ਵੀ ਉੱਪਰ ਆ, ਵੀ ਲੈ ਜਾਓ, ਨਾਲੇ ਉਹਨਾਂ ਨੂੰ ਕੱਪੜੇ ਦੇ ਦਿੱਤੇ ਸੀਗੇ। ਅਤੇ ਬਸ ਜੀ ਹੁਣ ਇਹ ਤਹਿਆਂ ਮਾਰ ਕੇ ਆਪਾਂ ਰੱਖ ਦਈਏ, ਉਸ ਤੋਂ ਬਾਅਦ ਕਰਦੇ ਹਾਂ ਅਗਲਾ ਕੰਮ। ਮੇਰੇ ਕੋਲ ਨਾ ਉਹ ਪਈਆਂ ਨੇ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਨਾ, ਆਪਾਂ ਨੇ ਦੋ ਤਿੰਨ ਕੁ ਜਿਹੜੀਆਂ ਗਲਗਲਾਂ ਸੀਗੀਆਂ ਉਹ ਤੋੜ ਕੇ ਲਿਆ ਕੇ ਰੱਖੀਆਂ ਉਹਨਾਂ ਨੇ, ਉਹਨਾਂ ਨੂੰ ਇਹ ਚੀਰ ਕੇ ਨਾ ਡੱਬੇ ਦੇ ਵਿੱਚ ਪਾਉਣਾ ਕਿਸੇ ਦੇ ਵਿੱਚ। ਇੱਥੇ ਮੈਂ ਲੱਗੀ ਸੀਗੀ ਗਲਗਲਾਂ ਚੀਰਨ ਅਤੇ ਤਿੰਨ ਕੁ ਸੀਗੀਆਂ, ਤਾਂ ਕਰਕੇ ਨਾ ਫਿਰ ਮੈਂ ਇਸੇ ਤਰ੍ਹਾਂ ਜਿੱਕਣ ਆਪਾਂ ਨਿੰਬੂ ਦਾ ਅਚਾਰ ਪਾਉਂਦੇ ਹਾਂ ਨਾ, ਉੱਦਾਂ ਹੀ ਕੱਟ ਕੇ ਸਿੱਟਤੀਆਂ ਡੱਬੇ ਦੇ ਵਿੱਚ। ਬਸ ਬੜੇ ਬੜੇ ਪੀਸ ਕੱਟਤੇ ਸੀਗੇ ਅਤੇ ਮੈਂ ਕਿਹਾ ਚਲੋ ਹੌਲੀ ਹੌਲੀ ਬਣੀ ਜਾਣਗੀਆਂ। ਨੂਣ ਪਾਤਾ ਸੀਗਾ ਅਤੇ ਚੀਨੀ ਪਾਤੀ ਸੀਗੀ ਥੋੜ੍ਹੀ ਜਿਹੀ ਇਹਦੇ ਵਿੱਚ ਅਤੇ ਇੱਦਾਂ ਹੀ ਪਾਤੀਆਂ ਸੀਗੀਆਂ। ਪਿਛਲੀ ਵਾਰ ਆਪਣੇ ਕੋਲ ਜ਼ਿਆਦਾ ਸੀਗੇ, ਤਾਂ ਕਰਕੇ ਫਿਰ ਆਪਾਂ ਨੇ ਦੂਸਰੇ ਲੋਟ ਗਲਗਲ ਦਾ ਅਚਾਰ ਦੂਏ ਲੋਟ ਪਾਇਆ ਸੀਗਾ ਤਲ ਕੇ ਕੜਾਹੀ ਦੇ ਵਿੱਚ, ਅਤੇ ਉਹਦੀ ਵੀਡੀਓ ਹੈਗੀ ਆਪਣੇ ਚੈਨਲ 'ਤੇ। ਅਤੇ ਪਿਛਲੇ ਸਿਆਲਾਂ 'ਚ ਪਾਇਆ ਸੀਗਾ ਜਦ ਤੱਕ ਕਾਫੀ ਜ਼ਿਆਦਾ ਸੀਗੀਆਂ, ਅਤੇ ਫਿਰ ਨਾਲੇ ਉਹ ਜਦੇ ਬਣ ਜਾਂਦਾ ਖਾਣ ਨੂੰ। ਅਤੇ ਹੁਣ ਮੈਨੂੰ ਇੱਦਾਂ ਸੀਗਾ ਵੀ ਚਲੋ ਅਚਾਰ ਤਾਂ ਹਾਲੇ ਕਿਸੇ ਨੇ ਖਾਣਾ ਨਹੀਂ, ਵੀ ਹੌਲੀ ਹੌਲੀ ਬਣੀ ਜਾਊਗਾ। ਆਪਣੇ ਨਿੰਬੂ ਦਾ ਅਚਾਰ ਬਣਨ ਲੱਗ ਗਿਆ। ਅੱਜ ਜਸਕਰਨ ਨੇ ਖਾਧਾ ਸੀਗਾ ਰੋਟੀ ਦੇ ਨਾਲ ਦੁਪਹਿਰੇ ਅਤੇ ਉਹਨੂੰ ਬਹੁਤ ਟੇਸਟੀ ਲੱਗਿਆ। ਅਤੇ ਇਹ ਤਾਂ ਚਲੋ ਆਪਾਂ ਨੂੰ ਗਾਹਾਂ ਗਰਮੀਆਂ 'ਚ ਚਾਹੀਦਾ, ਉਦੋਂ ਤੱਕ ਇਹਨੇ ਐਨ ਬਿਲਕੁਲ ਬਣ ਜਾਣਾ ਹੈ ਨਾ ਹੌਲੀ ਹੌਲੀ। ਅਤੇ ਛਿਲਕਾ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੀਗਾ। ਅਤੇ ਜਿਹੜਾ ਇਹ ਗਲਗਲ ਹੁੰਦੀ ਹੈ ਨਾ, ਇਹਦਾ ਛਿਲਕਾ ਹੁੰਦਾ ਜਿਹੜਾ ਬਾਹਰਲਾ, ਅਤੇ ਇਹ ਥੋੜ੍ਹਾ ਜਿਹਾ ਮੋਟਾ ਹੁੰਦਾ ਨਿੰਬੂ ਦਾ, ਨਿੰਬੂ ਨਾਲੋਂ। ਬਣ ਵੈਸੇ ਵਧੀਆ ਜਾਂਦਾ ਇਹ ਵੀ। ਅਤੇ ਰਸ ਬਹੁਤ ਜ਼ਿਆਦਾ ਸੀਗਾ ਇਹਦੇ ਵਿੱਚ, ਨਿੰਬੂਆਂ ਵਾਂਗੂ ਬਹੁਤ ਜ਼ਿਆਦਾ ਰਸ ਨਿਕਲ ਰਿਹਾ ਸੀਗਾ। ਅਤੇ ਇੱਦਾਂ ਹੀ ਬਸ ਹੁਣ ਇਹ ਕਟਿੰਗ ਕਰ ਲਈ ਆਪਾਂ ਨੇ, ਇੱਦਾਂ ਹੀ ਇਹਨੂੰ ਡੱਬੇ ਦੇ ਵਿੱਚ ਪਾ ਦਾਂਗੇ ਕਿਸੇ ਦੇ ਵਿੱਚ।
ਅੱਜ ਸਬਜ਼ੀ ਦੇ ਵਿੱਚ ਮੈਂ ਕਹਿੰਦੀ ਸੀਗੀ ਚੱਲ ਅੱਲਾ ਬਣਾ ਲਾਂਗੇ, ਪਰ ਕੱਲ੍ਹ ਕੱਲ੍ਹ ਆਈਆਂ ਸੀਗੀ ਰਿਸ਼ਤੇਦਾਰੀ 'ਚ ਆਪਣੇ ਇਹ, ਅਤੇ ਬੱਚਿਆਂ ਨੇ ਖਾਣੀਆਂ ਨਹੀਂ ਹੈ। ਜਸਕਰਨ ਤਾਂ ਖਾ ਲੂ, ਸਹਿਜ ਨੇ ਨਹੀਂ ਖਾਣੀਆਂ। ਦੇਖਦਾ ਤਾਂ ਕੀ ਕਰਾਂਗੇ ਫਿਰ। ਅੱਲਾ ਵਧੀਆ ਸੀਗੇ ਨਰਮ ਨਰਮ। ਲਓ ਜੀ, ਜਸਕਰਨ ਤਾਂ ਆ ਗਿਆ।
ਪਾਰਕ 'ਚ ਪਤੰਗ ਉਡਾਉਣ, ਠੀਕ ਆ।
ਲਓ ਜੀ, ਜਸਕਰਨ ਆ ਗਿਆ ਸਕੂਲੋਂ। ਉਹ ਭੈਣ ਇਹਨਾਂ ਦੇ ਕੱਪੜੇ ਕੱਢੇ ਜਿਹੜੇ ਪਾਉਣੇ ਹੁਣ ਇਹਨਾਂ ਨੇ। ਤੇ ਇਹ ਸਹਿਜਪ੍ਰੀਤ ਦੀ ਆ ਪੁੱਤ।
ਸਾਡੀ ਨਾਲ ਲੱਗਦਾ।
ਹੂੰ, ਵਧੀਆ ਨਹੀਂ ਗਏ ਦਿਨ। ਅੱਛਾ ਚਲੋ, ਹੁਣ ਮੈਂ ਚੱਲੀ ਸੀਗੀ ਥੱਲੇ ਨੂੰ, ਪਰ ਹੁਣ ਇਹਨਾਂ ਨੂੰ ਇਹਨੂੰ ਚਾਹ ਰੋਟੀ ਦੇਣੀ ਪੈਣੀ ਆ, ਫਿਰ ਜਾਊਂਗੀ। ਪਹਿਲਾਂ ਚਾਹ ਰੋਟੀ ਦੇ ਦਈਏ ਜਸਕਰਨ ਨੂੰ, ਫੇਰ ਚੱਲਦੇ ਆਪਾਂ ਥੱਲੇ।
ਮੰਮਾ।
ਹਾਂ, ਪਾਣੀ ਪੀਣਾ?
ਪੀਣਾ। ਆਪਾਂ ਵਿਆਹ ਤੇ ਜਾਣਾ।
ਪਰੌਂਠੇ ਸਵਾਦ ਲੱਗੇ ਨੇ ਅੱਜ। ਕਾਹਦੇ ਨਾਲ ਖਾਣੇ ਆ? ਅਚਾਰ ਖਾਣਾ ਨਾਲ? ਪਰੌਂਠੇ ਕਾਹਦੇ ਨਾਲ ਖਾਣੇ ਆ? ਚਾਹ ਨਾਲ ਖਾਣੇ ਆ। ਅਚਾਰ ਤਾਂ ਨਹੀਂ ਲੈਣਾ ਕੋਈ ਨਾਲ?
ਬਣ ਕੇ ਨਿੰਬੂ ਦਾ।
ਹੂੰ।
ਬਣ ਕੇ ਨਿੰਬੂ ਦਾ।
ਨਿੰਬੂ ਦਾ ਅਚਾਰ ਹਾਲੇ ਬਣਿਆ ਨਹੀਂ।
ਨਿੰਬੂ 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 ਬਣ ਗਿਆ?
ਨਹੀਂ ਬਣਿਆ।
ਫੇਰ ਤਾਂ ਤੇ ਕਹਿੰਦੀ ਚਾਰ ਕੁ।
ਅੰਬ ਦਾ ਖਾ ਲੈ, ਹੋਰ ਅਚਾਰ ਹੈ ਨਹੀਂ? ਚਟਨੀ ਖਾ ਲੈ। ਹੈ?
ਨਾਲੀ
ਅੰਬ ਦੀ
ਕਿੱਥੇ ਆ?
ਅੰਬ ਦੀ ਚਟਨੀ ਪਈ ਤਾਂ ਹੈਗੀ ਆ।
ਉਹਦਾ ਕਿਹੜਾ ਵਧੀਆ ਲੱਗਣੀ ਅੰਬ ਦੀ ਚਟਨੀ।
ਹੈ? ਕਿਉਂ, ਪਹਿਲਾਂ ਤੈਨੂੰ ਇੰਨੀ ਸਵਾਦ ਲੱਗਦੀ ਸੀ, ਹੁਣ ਵਧੀਆ ਨਾ?
ਪਤੰਗ ਉਡਾਉਣ ਜਾਇਆ ਮੈਂ।
ਕਿੱਥੇ ਜਾਣਾ ਪਤੰਗ ਉਡਾਉਣ? ਪਾਰਕ ਚ।
ਸ਼ਹਿਰੀ ਕੋਲ।
ਹੈ?
ਸ਼ਹਿਰੀ ਕੋਲ।
ਸ਼ਹਿਰੀ ਮਿਲਿਆ ਸੀ ਅੱਜ?
ਕਹਿੰਦਾ ਕਹਿੰਦਾ ਅੱਜ ਪਤੰਗ ਉਡਾਵਾਂਗੇ ਵਿੱਚ।
ਲਾਵਾਂਗੇ, ਜਾਵਾਂਗੇ ਗੱਟੂ ਲੈ ਕੇ ਨਾਲ ਡੋਰ ਦਾ ਪਤੰਗ ਜਾ।
ਹਾਂ, ਐਡੀ ਦੂਰ ਮੈਨੂੰ ਪਤਾ ਤਾਂ ਕਹਾਂ ਨਹੀਂ ਵੀ ਜਾਂਦਾ ਤੂੰ।
ਮੈਂ ਜਾਂਦਾ ਹੀ ਹੁਣ, ਮੈਂ ਉਦੋਂ ਦਾ ਨਹੀਂ ਜਾਂਦਾ।
ਦੇਖ ਲਾ, ਰੋਟੀ ਖਾ ਲੈ, ਗਰਮ ਕਰਦਾ।
ਜਦ ਮੇਰਾ ਕੈਂਸਰ ਜਾਣਾ ਨਾਲ ਤੇ ਵਰਦੀ ਜੀ ਭੱਜ ਜਾਂਦਾ ਮੈਂ ਤਾਂ। ਮੇਰਾ ਜਾਣ ਤੇ ਜੀ ਕਰਦਾ, ਮੈਂ ਉਹਦੇ ਚੱਲ ਜਾਂਦਾ। ਹੁਣ ਮੈਂ ਕਿਹਾ ਚੱਲਿਆ
ਅੱਛਾ, ਰੋਟੀ ਖਾ ਲੈ ਫਿਰ। ਕਾਹਨਾ ਖਾਣੀ? ਔਲੇ ਦਾ ਅਚਾਰ ਰੱਖਾਂ, ਚਟਨੀ ਰੱਖਾਂ ਅੰਬ ਦੀ?
ਆ ਰਾਣ ਦੇ ਕੋ ਤੁਹਾਨੂੰ ਐਵੇਂ ਦੇ
ਉਹ ਤਾਂ ਮੂਲੀਆਂ ਮੇਥੇ ਪਾਏ ਹੋਏ ਨੇ ਇਹਦੇ ਵਿੱਚ, ਨਿੰਬੂ ਤਾਂ ਬਸ ਉਹ ਆ।
ਕਾਲਾ ਤੜਕਾ ਕਿੰਨਾ ਘੈਂਟ ਲੱਗਦਾ ਮੈਂ।
ਹਾਂ, ਵਧੀਆ ਲੱਗਦਾ। ਜੂੜਾ ਸਾਈਡ ਤੇ ਬੰਨਿਆ ਹੋਇਆ
ਹਾਂ
ਆ। ਵਾਲਾਂ ਨੂੰ ਹਵਾ ਲਵਾ ਲਈ, ਸਿਰ ਨਹਾ ਕੇ ਗਿਆ ਸਵੇਰੇ, ਹਨਾ?
ਹਾਂ। ਖੋਲੂੰਗਾ ਸ਼ਾ- ਰਾਤ ਨੂੰ ਖੋਲੂੰਗਾ, ਹੁਣ ਕਿੱਥੇ ਮੈਂ ਖੇਡਣਾ।
ਚਲ ਆ ਜਾ। ਲਓ ਜੀ, ਚਾਹ ਦੇ ਦੀ ਹੈ, ਰੋਟੀ ਦੇ ਦੀ ਆਪਾਂ ਨੂੰ। ਕੀ ਦੇਖਦਾ ਅਚਾਰ? ਚਟਨੀ ਪਈ ਅੰਬ ਦੀ, ਥੋੜੀ ਜਿਹੀ ਰਹਿ ਗਈ ਬਹੁਤ।
ਰਹਿਣ ਦੇ, ਇਹ ਨੀ, ਇਹ ਰਹਿਣ ਜਾ, ਦੇਖਦੇ ਜੇ ਬਣ ਗਿਆ, ਬਣ ਗਿਆ।
ਇਹ ਨਿੰਬੂ ਦਾ ਅਚਾਰ ਥੋੜੋ ਹੈ, ਨਿੰਬੂ ਦਾ ਅਚਾਰ ਤਾਂ ਬਾਹਰ ਪਿਆ,
ਹੈਂ? ਉਹ ਉਹ ਇਹਦਾ ਹੋਰ ਚਾਰਾ
ਨਿੰਬੂ ਦਾ ਅਚਾਰ ਤਾਂ ਬਾਹਰ ਪਿਆ।
ਇਹ ਤਾਂ ਕਿੰਨਾ ਪਿਆ ਮੰਮਾ, ਮੈਂ ਕਿਹਾ ਇਹ ਮੁੱਕ ਗਿਆ।
ਹੂੰ ਨਹੀਂ ਨਹੀਂ, ਦੇਖ ਲੈ ਲਾ ਕੇ, ਸੀਟ ਤੇ ਪਿਆ, ਦੇਖ ਲੈ ਖਾ ਕੇ।
ਦੇਖ ਕਿੱਥੇ ਨਿੰਬੂ ਦਾ ਚਾਰ।
ਲਓ ਜੀ, ਚਾਹ ਰੋਟੀ ਦੇ ਦੀ, ਫੇਰ ਚੱਲਦੇ ਆਪਾਂ ਥੱਲੇ ਨੂੰ। ਲਓ ਜੀ, ਹੁਣ ਬੱਚਿਆਂ ਚੋਂ ਵਿਹਲੀ ਹੋ ਕੇ ਹੁਣ ਆਈਆਂ ਤੇ ਦੇਖੋ ਆਪਣਾ ਲਸਣ ਸਾਫ਼ ਕਰਤਾ ਬਿਲਕੁਲ। ਰੋਜ਼ ਖੁਰਪਾ ਲੈ ਕੇ ਬੈਠਣਾ ਪੈਂਦਾ ਇਹਦੇ ਵਿੱਚ, ਰੋਜ਼ ਬੈਠੇ ਰਹਿੰਦੇ ਨੇ ਸਾਡੇ ਪਾਪਾ, ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰੀ ਜਾਂਦੇ ਨੇ। ਅੱਜ ਕਰਿਆ ਆਹ ਵਾਲਾ ਲਸਣ ਕੱਲਾ ਕੱਲਾ, ਕਿਆਰੀ ਦਿਖਦੀ ਹੈ। ਐਂ ਸਫਾਈ ਨਾਲ, ਨਾਲੇ ਸਫਾਈ ਹੋ ਜਾਂਦੀ, ਨਾਲੇ ਗਡਾਈ ਹੋ ਜਾਂਦੀ ਹੈ ਚੀਜ਼ਾਂ ਦੀ, ਅਤੇ ਨਾਲੇ ਫਿਰ ਮੋਟਾ ਹੁੰਦਾ ਲਸਣ। ਹਾਲੇ ਸਵਾਹ ਪਾਉਣੀ ਇਹਦੇ ਵਿੱਚ, ਸਵਾਹ ਆਹ ਜਾਲਦੇ ਹੁੰਦੇ ਢੇਰੀਆਂ ਜਿਹੀਆਂ, ਫਿਰ ਇਹ ਸਵਾਹ ਹੋ ਜੂਗੀ। ਚੁੱਲ੍ਹੇ 'ਚ ਤਾਂ ਆਪਾਂ ਪਾਥੀਆਂ ਹਾਲੇ ਘੱਟ ਲਾਉਂਦੇ ਹਾਂ ਨਾ, ਤਾਂ ਕਰਕੇ ਫਿਰ ਇੱਥੇ ਜਿਹੜੇ ਆਹ ਪਏ ਹੁੰਦੇ ਨੇ ਟੁੱਟ ਭੱਜੀ ਜਿਹੀ, ਇਹਨਾਂ ਨੂੰ ਅੱਗ ਲਾ ਦਿੰਦੇ ਹਾਂ, ਫਿਰ ਇਹ ਸਵਾਹ ਆਪਾਂ ਪਾ ਦਾਂਗੇ ਇੱਥੇ। ਅਤੇ ਮੈਂ ਪਾਥੀਆਂ ਖੜ੍ਹੀਆਂ ਕਰਨੀਆਂ ਸੀਗੀਆਂ, ਟਾਈਮ ਹੈਗਾ ਸੀਗਾ ਹਾਲੇ ਧਾਰਾਂ ਦੇ ਵਿੱਚ। ਮੈਂ ਕਿਹਾ ਚਲੋ ਨਾਲੇ ਤਾਂ ਆਹ ਪਾਥੀਆਂ ਸਾਰੀਆਂ ਲਾ ਦਈਏ ਹੈ ਨਾ ਚੱਕ ਕੇ। ਇੱਧਰ ਆਪਾਂ ਨੇ ਬੀਜਿਆ ਕਣ ਪਿਆਜ਼ਾਂ ਦਾ, ਇਹ ਚੱਕ ਕੇ ਲਾ ਦਈਏ। ਅੱਜ ਗੋਹਾ ਹੈ ਨਹੀਂ ਪੱਥਣ ਨੂੰ, ਕਿਉਂਕਿ ਜੀ ਆਪਾਂ ਨੇ ਗੋਬਰ ਗੈਸ 'ਚ ਪਾਤਾ। ਅਤੇ ਹੁਣ ਮੈਂ ਇੱਥੇ ਪਾਥੀਆਂ ਖੜ੍ਹੀਆਂ ਕਰਦੀ ਆਪਾਂ, ਜਿੰਨੀਆਂ ਕੁ ਹੁੰਦੀਆਂ ਨੇ, ਬਾਕੀ ਚੱਕ ਕੇ ਲਾ ਦਈਏ ਹੈ ਨਾ। ਕਾਫੀ ਟਾਈਮ ਪਹਿਲਾਂ ਦੀਆਂ ਪੱਥੀਆਂ ਹੋਈਆਂ ਨੇ, ਕਾਫੀ ਟਾਈਮ ਹੋ ਗਿਆ। ਜੀ ਖੜੀਆਂ ਹੋ ਜਾਣ ਗਿੱਲੀਆਂ ਵਿੱਚ।
ਟਾਈਮ ਕੱਢ ਕੇ ਹਨਾ। ਲਓ ਜੀ, ਆਪਣੇ ਪਾਥੀਆਂ ਖੜੀਆਂ ਕਰਤੀਆਂ, ਇੰਨੀਆਂ ਕੁ ਹੋਣੀਆਂ ਸੀ। ਹੁਣ ਧੁੱਪਾਂ ਘੱਟ ਲੱਗਦੀਆਂ, ਪਤਾ ਨਹੀਂ ਹਨਾ, ਉੱਠੀਆਂ ਨਹੀਂ ਗੀਆਂ ਪਾਥੀਆਂ ਤੇ ਬਾਕੀ ਗਿੱਲੀਆਂ ਨੇ। ਹੁਣ ਆਪਾਂ ਲਾ ਦਈਏ ਆਹ ਵਾਲੀਆਂ।
ਹਾਂਜੀ, ਹੁਣ ਇੱਥੇ ਨਾ ਜਿਹੜੀਆਂ ਆਪਣੀਆਂ ਇਹ ਖੜੀਆਂ ਪਾਥੀਆਂ ਨੇ, ਇਹਨਾਂ ਨੂੰ ਚੱਕ ਕੇ ਸਾਈਡ 'ਤੇ ਲਾ ਦਿੰਦੇ ਹਾਂ। ਨਾਲੇ ਤਾਂ ਜਗ੍ਹਾ ਹੋ ਜੂਗੀ, ਨਾਲੇ ਫਿਰ ਸਾਈਡ 'ਤੇ ਪਈਆਂ ਸੁੱਕੀ ਜਾਣਗੀਆਂ। ਅਤੇ ਹੁਣ ਤਾਂ ਪਾਥੀਆਂ ਘੱਟੇ ਸੁੱਕਦੀਆਂ ਨੇ। ਹੁਣ ਦੇਖਦੇ ਹਾਂ ਥੋੜ੍ਹੀ ਥੋੜ੍ਹੀ, ਬਸ ਇੱਕ ਵਾਰ ਪੇੜ ਭਰ ਲੈਣਾ ਆਪਾਂ ਨੇ, ਫਿਰ ਜਿਹੜੇ ਜਿਹੜੀਆਂ ਉੱਠਿਆ ਕਰਨਗੀਆਂ ਚੱਕ ਦਿਆ ਕਰਾਂਗੇ, ਨਹੀਂ ਫਿਰ ਹੌਲੀ ਹੌਲੀ ਸੁੱਕੀ ਜਾਣਗੀਆਂ ਹੈ ਨਾ। ਧੁੱਪਾਂ ਨਹੀਂ ਪੈਂਦੀ ਹੈਗੀ ਹੁਣ, ਬਹੁਤ ਘੱਟ ਪੈਂਦੀ ਹੈ, ਮਤਲਬ ਤੇਲ ਪੈ ਜਾਂਦੀ ਹੈ ਰਾਤ ਨੂੰ, ਤਾਂ ਕਰਕੇ ਸੁੱਕਦੀ ਘੱਟ ਆ ਹੁਣ ਪਾਥੀ। ਅਤੇ ਹੁਣ ਇੱਕ ਮਹੀਨਾ ਆਪਾਂ ਨੂੰ ਇਹ ਪਾਥੀਆਂ ਬੰਦੇ ਕਰਨੀਆਂ ਪੈਣੀਆਂ ਨੇ। ਜਿਉਂ ਜਿਉਂ ਹੁਣ ਧੁੰਦ ਪੈਣ ਲੱਗਣੀ ਆ ਨਾ, ਫਿਰ ਸੁੱਕਿਆ ਵੀ ਨਹੀਂ ਕਰਨੀਆਂ ਹੈਗੀਆਂ। ਅਤੇ ਇੱਥੇ ਨਾ ਮੈਂ ਸਪੀਡ ਥੋੜ੍ਹੀ ਜਿਹੀ ਤੇਜ਼ ਕਰਤੀ ਸੀਗੀ, ਨਹੀਂ ਫਿਰ ਵੀਡੀਓ ਆਪਣੀ ਕਾਫੀ ਲੰਬੀ ਹੋ ਜਾਣੀ ਆ, ਤਾਂ ਕਰਕੇ। ਅਤੇ ਮੈਂ ਦੋ ਦੋ ਤਿੰਨ ਤਿੰਨ ਪਾਥੀਆਂ ਲੈ ਗਈ ਸੀਗੀ, ਸੁੱਕੀਆਂ ਹੀ ਸੀਗੀਆਂ, ਗਿੱਲੀਆਂ ਤਾਂ ਹੈ ਨਹੀਂ ਸੀਗੀਆਂ। ਜਿਹੜੀਆਂ ਗਿੱਲੀਆਂ ਸੀ ਉਹ ਆਪਾਂ ਨੇ ਇੱਥੇ ਛੱਡਤੀਆਂ ਸੀਗੀਆਂ, ਬਾਕੀ ਸੁੱਕੇ ਸੁੱਕੇ ਚੱਕ ਕੇ ਸਾਰੀਆਂ ਸਾਈਡ 'ਤੇ ਲਾਤੀਆਂ ਸੀਗੀਆਂ। ਅਤੇ ਫਟਾਫਟ ਚੱਕ ਕੇ ਲਾ ਦਈਏ। ਇਹਦੇ ਇਹ ਪਾਥੀਆਂ ਮੇਰੀ ਥੋੜ੍ਹੀਆਂ ਬੜੀਆਂ ਪੱਥੀਆਂ ਹੋਈਆਂ ਸੀਗੀਆਂ, ਕਿਉਂਕਿ ਜਦ ਆਪਣੇ ਢੇਰ ਹੋ ਗਿਆ ਸੀ ਕਾਫੀ ਇਕੱਠਾ, ਦੀਵਾਲੀ ਤੋਂ ਸਫਾਈਆਂ 'ਚ ਲੱਗ ਗਏ ਸੀ ਨਾ ਦੀਵਾਲੀ ਦੀਆਂ 'ਚ, ਉਦੋਂ ਫਿਰ ਆਪਣੇ ਕੋਲ ਗੋਹਾ ਕਾਫੀ ਜਮ੍ਹਾਂ ਹੋ ਗਿਆ ਸੀ, ਪੱਥ ਨਹੀਂ ਹੋਇਆ ਸੀਗਾ। ਤਾਂ ਫਿਰ ਨਾ ਮੈਂ ਇਹ ਸਨੇਰ ਲਾ ਲਿਆ ਸੀਗਾ ਅਤੇ ਉਹਦੀਆਂ ਫਿਰ ਬੜੀਆਂ ਬੜੀਆਂ ਪਾਥੀਆਂ ਆਪਾਂ ਨੇ ਪੱਥ ਕੇ ਰੱਖਤੀਆਂ ਸੀਗੀਆਂ। ਅਤੇ ਉਹ ਪਾਥੀਆਂ ਨੇ ਹੁਣ ਇਹ ਹੁਣ ਇਹ ਸਾਈਡ 'ਤੇ ਲੱਗ ਰਹੀਆਂ ਨੇ, ਹੁਣ ਸੁੱਕੀਆਂ ਨੇ ਜਾ ਕੇ ਕਿਤੇ ਇਹ ਬੜੀਆਂ ਹੋਣ ਕਰਕੇ। ਛੋਟੀ ਪਾਥੀ ਤਾਂ ਛੇਤੀ ਸੁੱਕ ਜਾਂਦੀ ਆ, ਵੱਡੀ ਪਾਥੀ ਹੁੰਦੀ ਹੈ ਜਿਹੜੀ ਉਹ ਹੌਲੀ ਸੁੱਕਦੀ ਹੈ।
ਹਾਂਜੀ, ਪਾਥੀਆਂ ਆਪਾਂ ਸਾਰੀਆਂ ਚੱਕਤੀਆਂ, ਤਾਂ ਇੱਕ ਇੱਕ ਦੋ ਸੀਗੀਆਂ ਜਿਹੜੀਆਂ ਗਿੱਲੀਆਂ ਸੀਗੀਆਂ, ਥੱਲੀਆਂ ਨਹੀਂ ਸੀਗੀਆਂ ਇਹ। ਅਤੇ ਇੱਧਰੋਂ ਜਗ੍ਹਾ ਕਰੀ ਸੀਗੀ ਪਿਆਜ਼ ਬੀਜਣ, ਪਿਆਜ਼ਾਂ ਦੇ ਪਨੀਰ ਬੀਜਣ ਕਰਕੇ, ਤਾਂ ਕਰਕੇ ਇੱਧਰੋਂ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਸੀਗੀਆਂ। ਅਤੇ ਕੁਛ ਕੁ ਗਿੱਲੀਆਂ ਸੀਗੀਆਂ, ਹੁਣ ਚੱਕ ਨਹੀਂ ਹੋਈਆਂ ਹੈਗੀਆਂ। ਚਲੋ ਇਹਨਾਂ ਨੂੰ ਧੁੱਪਾਂ ਲੱਗ ਜੂਗੀ। ਬਾਕੀ ਨਿਬੜ ਗਿਆ ਆਪਣਾ ਕੰਮ, ਥੱਲੇ ਚੱਲਦੇ ਹੁਣ ਹੋਰ ਕੰਮ ਵੱਲ ਹੁੰਦੇ ਜਾ ਕੇ।